ਜੋ ਵੀ ਪੰਜਾਬ ਦੀ ਆਵਾਜ਼ ਚੁੱਕਦਾ ਹੈ ਤਾਂ ਜਾਂ ਲੋਕਾਂ ਦੇ ਲਈ ਲੜਦਾ ਹੈ ਤਾਂ ਉਸ ਨੂੰ ਆਪ ਸਰਕਾਰ ਅੰਦਰ ਕਰ ਦਿੰਦੀ ਹੈ ਤੇ ਜੇਲ੍ਹਾਂ ਦੇ ਵਿੱਚ ਭੇਜ ਦਿੰਦੀ ਹੈ। ਪਹਿਲਾਂ ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਨਾਲ ਹੋਇਆ ਤੇ ਹੁਣ ਇਸ ਤਰ੍ਹਾਂ ਭਾਨਾ ਸਿੱਧੂ ਦੇ ਨਾਲ ਹੋ ਰਿਹਾ ਹੈ। ਇਹ ਬਿਆਨ ਜਗਤਾਰ ਸਿੰਘ ਹਵਾਰਾ ਦੇ ਪਿਤਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਭਾਨਾ ਸਿੱਧੂ ਦਾ ਪੱਖ ਪੂਰਿਆ ਹੈ ਤੇ ਜਿਸ ਨੂੰ ਲੈ ਕੇ ਆਪ ਸਰਕਾਰ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲੋਕਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਹੈ ਤੇ ਜੋ ਵੀ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਦਾ ਹੈ ਜਾਂ ਸਰਕਾਰਾਂ ਦੇ ਖਿਲਾਫ ਬੋਲਦਾ ਹੈ ਤਾਂ ਉਸ ਨੂੰ ਹਮੇਸ਼ਾ ਹੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਤੇ ਜਿਸ ਤਰ੍ਹਾਂ ਜਿਸ ਨੂੰ ਲੈ ਕੇ ਲਗਾਤਾਰ ਸਵਾਲ ਜਗਤਾਰ ਸਿੰਘ ਹਵਾਰਾ ਦੇ ਪਿਤਾ ਦੇ ਵੱਲੋਂ ਆਪ ਸਰਕਾਰ ਨੂੰ ਕੀਤੇ ਗਏ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਗਤਾਰ ਸਿੰਘ ਹਵਾਰਾ ਦੇ ਪਿਤਾ ਦਾ ਹੋਰ ਕੀ ਕਹਿਣਾ ਹੈ।
ਸਿੱਧੂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਨ ਵਾਸਤੇ ਪਹੁੰਚੇ ਗੁਰੂ ਰੂਪ ਖਾਲਸਾ ਜੀ, ਸਭ ਤੋਂ ਪਹਿਲਾਂ ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨੇ ਸਿੱਧੂ ਤੇ ਜਿਸ ਤਰ੍ਹਾਂ ਦੇ ਪਰਚੇ ਸਰਕਾਰ ਨੇ ਪਾ ਕੇ ਉਹਦੇ ਕਿਰਦਾਰ ਨੂੰ ਕਿਰਦਾਰ ਨੁਸ਼ੀ ਕਰਨ ਦਾ ਯਤਨ ਕੀਤਾ, ਉਸ 'ਚ ਸਰਕਾਰ ਦੀ ਸੋਚ ਦਾ ਜਨਾਜ਼ਾ ਨਿਕਲਿਆ। ਉਹ ਭਾਨਾ ਸਿੱਧੂ ਜਿਹੜਾ ਕਰੋੜਾਂ ਰੁਪਏ ਉਹਨਾਂ ਪੀੜਤ ਪਰਿਵਾਰਾਂ ਦੇ ਵਾਪਸ ਕਰਾ ਰਿਹਾ ਸੀ, ਉਹਨੂੰ 10,000 ਦਾ ਇਲਜ਼ਾਮ ਲਾ ਕੇ ਉਸ ਤੇ ਪਰਚਾ ਦਰਜ ਕੀਤਾ ਗਿਆ। ਕਿੰਨੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ। ਇਹ 'ਚ ਸਰਕਾਰ ਦਾ ਜਿਹੜਾ ਸਟੇਟਸ ਹੈ ਉਹ ਜਿਸ ਤਰ੍ਹਾਂ ਦੇ ਪਰਚੇ ਪਾ ਕੇ ਸਰਕਾਰ ਨੇ ਉਸ ਨੂੰ ਇੱਕ ਇਸ ਤਰ੍ਹਾਂ ਦਾ ਕੋਸ਼ਿਸ਼ ਕੀਤੀ ਹੈ, ਉਹ 'ਚ ਸਰਕਾਰ ਦੀ ਸੋਚ ਦਾ ਜਨਾਜ਼ਾ ਨਿਕਲਿਆ। ਸੋ ਭਰਾਵੋ, ਜਿੰਨੀ ਵੀ ਸਰਕਾਰਾਂ ਹੁੰਦੀਆਂ, ਭਾਵੇਂ 1947 ਤੋਂ ਬਣੀਆਂ ਸੈਂਟਰ ਦੀ ਸਰਕਾਰਾਂ ਜਾਂ ਸਟੇਟ ਦੀ ਸਰਕਾਰਾਂ, ਜਿਹੜਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਸ ਤੇ ਕੇਸ, ਗੋਲੀਆਂ ਉਹਨੂੰ ਮਿਲਣੀਆਂ। ਭਾਵੇਂ ਭਾਈ ਦੀਪ ਸਿੱਧੂ, ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕਰੀ, ਉਹਨੂੰ ਮਰਵਾਇਆ ਗਿਆ। ਅੰਮ੍ਰਿਤਪਾਲ ਸਿੰਘ ਨੇ ਗੱਲ ਕਰੀ, ਉਹਨੂੰ ਜੇਲ੍ਹ 'ਚ ਸੁੱਟਿਆ ਗਿਆ। ਪਰਮਿੰਦਰ ਝੋਟੇ ਵਰਗੇ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ ਮੁਹਿੰਮ ਚਲਾਈ, ਉਹਨਾਂ ਤੇ ਕੇਸ ਬਣਾਏ ਗਏ। ਲੱਖਾ ਸਿਧਾਣਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਸ ਤੇ ਸਰਕਾਰ ਦੀ ਨਿਗਾਹ। ਸੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਜਿਨ੍ਹਾਂ ਨੇ ਉਸ ਟਾਈਮ ਸਰਕਾਰੀ ਜ਼ੁਲਮ ਨੂੰ ਰੋਕਣ ਵਾਸਤੇ ਉਹ ਕਾਰਜ ਕੀਤਾ, ਉਸ ਤੇ 37 ਪਰਚੇ ਸਰਕਾਰਾਂ ਵੱਲੋਂ।
ਤੇ ਅੱਜ ਵੀ ਦੋ ਕੇਸ ਉਹਨਾਂ ਦੇ ਪੈਂਡਿੰਗ ਪਏ ਹੈ। ਸੋ ਇਹ ਸਰਕਾਰ ਦੀ ਨੀਤੀਆਂ, ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਇੱਕ ਸਿਆਣਿਆਂ ਦੀ ਕਹਾਵਤ ਹੈ ਕਿ ਤਪ ਕਰਕੇ ਰਾਜ ਮਿਲਦਾ, ਰਾਜ ਤੋਂ ਫਿਰ ਨਰਕ ਮਿਲਦਾ। ਅੱਜ ਭਗਵੰਤ ਮਾਨ ਨਰਕ ਦੇ ਰਾਹ ਤੁਰ ਪਿਆ, ਉਹਨੂੰ ਸੋਚ ਲੈਣਾ ਚਾਹੀਦਾ। ਸੋ ਇੱਕ ਮੈਂ ਸਰਕਾਰ ਦੀ ਜਿਹੜੀ ਘਟਨੀ, ਤਾਜ਼ੀ ਘਟਨਾ, ਉਹ ਤੁਹਾਡੇ ਧਿਆਨ 'ਚ ਜ਼ਰੂਰ ਲਿਆਉਣੀ ਚਾਹੁੰਦਾ। ਪਟਿਆਲੇ ਦਾ ਜੋ ਕੇਸ ਪਾਇਆ ਸਦਰ ਪਟਿਆਲਾ ਥਾਣੇ ਦਾ, ਭਾਨੇ ਸਿੱਧੂ ਨੂੰ ਉੱਥੇ ਰੱਖਿਆ। ਮੈਂ ਪਰਸੋਂ ਸ਼ਾਮ ਨੂੰ 7 ਵਜੇ ਇੰਸਪੈਕਟਰ ਨੂੰ ਫੋਨ ਕਰਿਆ, ਉਹਨੂੰ ਦੱਸਿਆ ਕਿ ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਬਾਪੂ ਜੀ ਬੋਲਦਾ। ਮੈਨੂੰ ਕਹਿੰਦਾ, ਬਾਪੂ ਜੀ ਦੱਸੋ। ਮੈਂ ਕਿਹਾ ਮੈਂ ਚਾਹੁੰਦਾ, ਸਾਡਾ ਇਤਿਹਾਸ ਗਵਾਹ ਹੈ, ਕਿਉਂਕਿ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਅਸੀਂ, ਜਿਨ੍ਹਾਂ ਨੇ ਉਹਨਾਂ ਦੁਸ਼ਮਣਾਂ ਨੂੰ ਵੀ ਮੱਲਮ ਪਿੱਟੀ ਕੀਤੀ, ਪਾਣੀ ਛਕਾਇਆ। ਮੇਰੀ ਇੱਕ ਇੱਛਾ ਕਿ ਭਾਨਾ ਸਾਡਾ ਪੁੱਤਰ ਹੈ, ਮੈਂ ਉਹਨੂੰ ਪ੍ਰਸਾਦਾ ਛਕਾਉਣਾ ਚਾਹੁੰਦਾ ਸਵੇਰੇ। ਮੈਨੂੰ ਕਹਿੰਦਾ, ਬਜ਼ੁਰਗੋ, ਤੁਸੀਂ ਮੈਨੂੰ ਟਾਈਮ ਦਿਓ, ਮੈਂ ਸਵੇਰੇ ਤੁਹਾਨੂੰ ਦੱਸਾਂਗਾ। ਪਰ ਸਵੇਰੇ 8:15 ਵਜੇ ਜਦੋਂ ਮੈਂ ਦੁਬਾਰਾ ਇੰਸਪੈਕਟਰ ਨੂੰ ਫੋਨ ਲਾਇਆ, ਉਹਦਾ ਜਵਾਬ ਸੀ ਕਿ ਤੁਹਾਡਾ ਜਿਹੜਾ ਕੰਮ ਹੈ ਉਹ ਮੇਰੇ ਧਿਆਨ 'ਚ ਹੈ, ਮੈਂ ਪਹਿਲ ਦੇ ਆਧਾਰ ਤੇ ਕਰਾਂਗਾ। ਪਰੰਤੂ ਉਹਦੀ ਵੀ ਮਜਬੂਰੀ ਸੀ। ਮੈਂ ਕੱਲ 2 ਵਜੇ ਤੱਕ ਵੇਟ ਕਰਦਾ ਰਿਹਾ ਕਿ ਮੈਨੂੰ ਸੁਨੇਹਾ ਆਵੇ, ਫੋਨ ਆਵੇ, ਮੈਂ ਭਾਨੇ ਨੂੰ ਜਾ ਕੇ ਪ੍ਰਸਾਦਾ ਛਕਾਵਾਂ। ਕਹੀ ਜਿਹੀ ਸੋਚ ਹੈ ਸਰਕਾਰਾਂ ਦੀ, ਸੋ ਘਟੀਆ ਸੋਚ ਹੈ। ਉਹਦੇ ਖਿਲਾਫ ਜਿਹੜਾ ਵੀ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਭਾਵੇਂ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਭਾਵੇਂ ਸੁਖਪਾਲ ਖਹਿਰਾ ਜੀ ਬੈਠੇ ਹੈ, ਹੋਰ ਹੈ, ਸਾਨੂੰ ਉਹਨਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ। ਇਹਨਾਂ ਨੂੰ ਵੀ ਆਪਣੇ ਆਪਸੀ ਮਤਭੇਦ ਭੁਲਾ ਕੇ ਇਕਜੁੱਟ ਹੋ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਹਮੇਸ਼ਾ ਕੌਮ ਨੂੰ ਸੁਨੇਹਾ, ਪੰਜਾਬ ਨੂੰ ਸੁਨੇਹਾ ਕਿ ਤੁਸੀਂ ਇਕੱਠੇ ਹੋ। ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ, ਤੁਹਾਨੂੰ ਹੱਕ ਨਹੀਂ ਮਿਲਦੇ। ਅੱਜ ਤੁਸੀਂ ਭਾਨੇ ਸਿੱਧੂ ਦੇ ਹੱਕ ਵਿੱਚ ਉਹਨੂੰ ਇੱਕ ਰੁਤਬਾ ਦੇਣ ਵਾਸਤੇ ਪਹੁੰਚੇ। ਅੱਜ ਤੁਸੀਂ ਸਾਰੇ ਸਰਕਾਰ ਦੀ ਨਿਗਾਹ 'ਚ ਭਾਨੇ ਸਿੱਧੂ ਹੈ। ਸੋ ਅੰਤ ਵਿੱਚ ਆਈਆਂ ਸੰਗਤਾਂ ਦਾ ਧੰਨਵਾਦ।